ਮਨੁੱਖ ਦੇ ਮਨ ਦੇ ਉੱਤੇ ਲੋਭ ਰਾਜ ਕਰ ਰਿਹਾ ਹੈ। ਜੈਸੇ ਬਾਹਰ ਦੀਆਂ ਹਕੂਮਤਾਂ ਬਦਲਦੀਆਂ ਨੇ, ਉਹਦੇ ਨਾਲ ਰਾਜ ਪ੍ਰਬੰਧ ਵੀ ਬਦਲ ਜਾਂਦੇ ਨੇ। ਹੂ ਬਹੂ ਮਨੁੱਖ ਦੇ ਮਨ ਦੇ ਉੱਤੇ ਵੀ ਇਹ ਹਕੂਮਤਾਂ ਬਦਲਦੀਆਂ ਰਹੀਆਂ ਨੇ। ਬਹੁ ਗਿਣਤੀ ਦੇ ਵਿੱਚ ਮਨੁੱਖਾਂ ਦੇ ਮਨ ਦੇ ਉੱਤੇ ਕਾਮ ਪ੍ਰਧਾਨ ਹੋਵੇ ਤੇ ਕਾਮ ਦਾ ਹੀ ਰਾਜ ਹੋਵੇ, ਦੁਰਾਚਾਰ, ਵਿਭਚਾਰ ਸਮਾਜ ਦੇ ਵਿੱਚ, ਰਾਜਨੀਤੀ ਦੇ ਵਿੱਚ, ਹਤਾ ਕਿ ਧਰਮ ਦੇ ਵਿੱਚ ਵੀ ਆ ਜਾਂਦਾ ਔਰ ਕਬੂਲ ਹੋ ਜਾਂਦਾ, ਉਹ ਬੁਰਾਈ ਨਹੀਂ ਰਹਿੰਦੀ। ਹੰਕਾਰ ਪ੍ਰਧਾਨ ਹੋਵੇ ਬਹੁ ਗਿਣਤੀ ਦੇ ਵਿੱਚ, ਤੋ ਜ਼ੁਲਮ, ਹਿੰਸਾ ਇਹ ਛਾ ਜਾਂਦਾ ਹੈ। ਲੋਭ ਪ੍ਰਧਾਨ ਹੋਵੇ, ਫਿਰ ਠੱਗੀ, ਬੇਈਮਾਨੀ, ਛੀਨਾ ਝਪਟੀ, ਚੋਰੀ ਇਹ ਪ੍ਰਧਾਨ ਹੋ ਜਾਂਦਾ ਹੈ। ਐਸਾ ਦੌਰ ਵੀ ਲੰਘਿਆ ਹੈ ਭਾਰਤ ਦੇ ਵਿੱਚ, ਬਹੁ ਗਿਣਤੀ ਚ ਲੋਕਾਂ ਦੇ ਮਨ ਦੇ ਉੱਤੇ ਕਾਮ ਦਾ ਰਾਜ ਸੀ। ਉਦੋਂ ਮੰਦਰ ਵੀ ਕਾਮ ਦੇ ਬਣੇ। ਉਦੋਂ ਇਹ ਵਾਸ਼ਨਾ ਸਮਾਜ ਦੇ ਵਿੱਚ, ਰਾਜਨੀਤੀ ਦੇ ਵਿੱਚ, ਧਰਮ ਦੇ ਵਿੱਚ ਕਾਬਲੇ ਕਬੂਲ ਹੋ ਗਈ ਸੀ। ਫਿਰ ਅਹੰਕਾਰ ਦਾ ਰਾਜ ਬਹੁ ਗਿਣਤੀ ਦੇ ਵਿੱਚ ਐਸਾ ਹੋ ਜਾਏ ਤੋ ਹੰਕਾਰੀ ਤੇ ਨਿਰੰਕਾਰ ਨੂੰ ਵੀ ਨਹੀਂ ਮੰਨਦਾ। ਅਹੰਕਾਰ ਦਾ ਮਤਲਬ ਅਹੰ, ਮੈਂ ਹਾਂ, ਦੂਜਾ ਕੌਣ ਆਂਦਾ, ਤੂੰ ਕੌਣ ਹੈ, ਤੂੰ ਕੁਝ ਵੀ ਨਹੀਂ। ਐਸੀ ਹਾਲਤ ਵਿੱਚ ਹਿੰਸਾ, ਖੂਨ ਖਰਾਬਾ ਪ੍ਰਧਾਨ ਹੋ ਜਾਂਦਾ ਹੈ। ਪਰ ਜਦ ਲੋਭ ਦਾ ਰਾਜ ਹੋਵੇ, ਕਿਉਂਕਿ ਸਤਿਗੁਰ ਇਸ ਵਕਤ ਲੋਭ ਦੀ ਗੱਲ ਕਰ ਰਹੇ ਨੇ, ਤਾਂ ਮਹਾਰਾਜ ਕਹਿੰਦੇ ਨੇ ਲੋਭ ਪ੍ਰਧਾਨ ਹੋਵੇ ਤਾਂ ਫਿਰ ਕੂੜ ਪ੍ਰਧਾਨ ਹੋ ਜਾਂਦਾ ਹੈ। ਲੋਭ ਪ੍ਰਧਾਨ ਹੋਵੇ ਤਾਂ ਫਿਰ ਚੋਰੀ, ਛੀਨਾ ਝਪਟੀ, ਠੱਗੀ ਪ੍ਰਧਾਨ ਹੋ ਜਾਂਦੀ ਹੈ। ਲੋਭ ਪ੍ਰਧਾਨ ਹੋਵੇ ਤਾਂ ਫਿਰ ਪਾਪ ਪ੍ਰਧਾਨ ਹੋ ਜਾਂਦਾ ਹੈ। ਪਾਪ ਹੀ ਪਾਪ, ਪਾਪ ਹੀ ਪਾਪ। ਕਾਮ ਪ੍ਰਧਾਨ ਹੈ ਤਾਂ ਦੁਰਾਚਾਰ ਪ੍ਰਧਾਨ ਹੋ ਜਾਂਦਾ ਹੈ। ਬਹੁ ਗਿਣਤੀ, ਜਿਵੇਂ 70% ਲੋਕਾਂ ਦੇ ਮਨ ਦੇ ਉੱਤੇ ਦਾ ਰਾਜ ਹੋਵੇ ਹੰਕਾਰ ਦਾ, ਤਾਂ ਫਿਰ ਚਾਰੋਂ ਪਾਸੇ ਹਿੰਸਾ ਹੀ ਹਿੰਸਾ ਹੋਵੇਗੀ, ਖੂਨ ਖਰਾਬਾ ਹੋਵੇਗਾ। ਇਹ ਜਿਹੜੇ ਚਾਰ ਵਰਨ ਮੰਨੇ ਗਏ ਨੇ ਭਾਰਤ ਦੇ ਵਿੱਚ ਪ੍ਰਾਚੀਨ ਕਾਲ ਤੋਂ, ਚਾਰ ਵਰਨ, ਚਾਰ ਆਸ਼ਰਮ, ਬ੍ਰਾਹਮਣ, ਛਤਰੀ, ਸ਼ੂਦਰ, ਵੈਸ਼, ਇਹ ਤੇ ਚਾਰ ਵਰਨ ਸਨ।
ਪਰ ਗ੍ਰਸਤੀ, ਬ੍ਰਹਮਚਾਰੀ, ਬਾਣਪ੍ਰਸਤੀ ਤੇ ਸੰਨਿਆਸੀ, ਇਹ ਚਾਰ ਆਸ਼ਰਮ ਮੰਨ ਲਏ ਗਏ ਸਨ। ਇਹਨਾਂ ਦੀ ਲੰਬੀ ਚੌੜੀ ਵਿਆਖਿਆ ਹੈ, ਅਸਲੀਅਤ ਤੇ ਖੋ ਗਈ ਅੱਜ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਾਕ ਨੂੰ ਆਧਾਰ ਬਣਾ ਕੇ ਤੁਹਾਨੂੰ ਵਿਚਾਰਾਂ ਸਰਵਣ ਕਰਾਵਾਂ। ਸਾਹਿਬ ਕਹਿੰਦੇ ਨੇ, ਖੱਤਰੀਆਂ ਤਾ ਧਰਮ ਛੋੜਿਆ, ਮਲੇਛ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਗਤੀ ਕਹਿੰਦੇ ਨੇ ਚੱਲਣ ਨੂੰ, ਧਰਮ ਕੀ ਗਤ ਰਹੀ, ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ, ਗਤੀ ਰਹਿ ਗਈ, ਧਰਮ ਦਾ ਚੱਲਣਾ ਰਹਿ ਗਿਆ। ਮਨੁੱਖ ਦੇ ਨਾਲ ਸਮਾਜ ਚੱਲ ਰਿਹਾ ਹੈ, ਮਨੁੱਖ ਦੇ ਨਾਲ ਰਾਜਨੀਤੀ ਚੱਲ ਰਹੀ ਹੈ, ਮਨੁੱਖ ਦੇ ਨਾਲ ਕਾਰੋਬਾਰ ਅਰਥ ਵਿਵਸਥਾ ਚੱਲ ਰਿਹਾ ਹੈ, ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ। ਧਰਮ ਕੀ ਗਤ ਰਹੀ। ਬਹੁ ਗਿਣਤੀ ਚ ਲੈਣਾ ਹੁੰਦਾ ਹੈ। ਕੀ ਹੋਇਆ 1-2% ਮਨੁੱਖਾਂ ਦੇ ਨਾਲ ਅਗਰ ਚੱਲਦਾ ਹੋਵੇ, ਉਹਨੂੰ ਗਿਣਤੀ 'ਚ ਨਹੀਂ ਲੈਂਦੇ, ਬਹੁ ਗਿਣਤੀ ਨੂੰ ਲਿਆ ਜਾਂਦਾ। ਸੰਸਾਰ ਦੇ ਵਿੱਚ ਬਹੁ ਗਿਣਤੀ 'ਚ ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ। ਕਿਉਂ ਨਹੀਂ ਚੱਲ ਰਿਹਾ? ਮਹਾਰਾਜ ਕਹਿੰਦੇ ਨੇ ਸਾਰੀ ਸ੍ਰਿਸ਼ਟੀ ਇੱਕੋ ਹੀ ਵਰਨ ਹੋ ਗਈ ਹੈ। ਸ੍ਰਿਸ਼ਟ ਸਭ ਇੱਕ ਵਰਨ ਹੋਈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ, ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ ਹੈ। ਤੋ ਕਿਆ ਸਾਰੇ ਬ੍ਰਾਹਮਣ ਬਣ ਗਏ? ਇੱਕ ਵਰਨ। ਬ੍ਰਾਹਮਣ ਨਾਲ ਧਰਮ ਚੱਲਦਾ ਹੈ। ਬ੍ਰਹਮ ਬਿੰਦੇ ਸੇ ਬ੍ਰਾਹਮਣਾ। ਬ੍ਰਾਹਮਣ ਕਿਸੇ ਜ਼ਾਤ ਦਾ ਨਾਂ ਨਹੀਂ, ਬ੍ਰਾਹਮਣ ਮਾਨਸਿਕ ਅਵਸਥਾ ਦਾ ਨਾਂ ਹੈ। ਜਿਹੜਾ ਆਪਣੇ ਸਿਰ ਦੀ ਵਰਤੋਂ ਬਹੁਤ ਕਰੇ, ਹਰ ਵਕਤ ਸੋਚਦਾ ਹੀ ਰਹੇ, ਸੋਚ ਤੋਂ ਬਿਨਾਂ ਬੋਲੇ ਨਾ, ਵਿਚਾਰ ਤੋਂ ਬਿਨਾਂ ਵੇਖੇ ਵੀ ਨਾ, ਵਿਚਾਰ ਤੋਂ ਬਿਨਾਂ ਕੁਝ ਕਰੇ ਹੀ ਨਾ। ਪੈਰਾਂ ਨੂੰ ਅੱਗੇ ਨਹੀਂ ਰੱਖਦਾ, ਸਿਰ ਨੂੰ ਅੱਗੇ ਰੱਖਦਾ ਹੈ। ਹੱਥਾਂ ਨੂੰ ਅੱਗੇ ਨਹੀਂ ਕਰਦਾ, ਸਿਰ ਨੂੰ ਅੱਗੇ ਕਰਦਾ ਹੈ। ਵਿਚਾਰ ਨੂੰ ਅੱਗੇ ਕਰਦਾ ਹੈ। ਹੱਥਾਂ ਨੇ ਜੋ ਕੁਝ ਕਰਨਾ ਹੈ ਵਿਚਾਰ ਪੂਰਵਕ, ਪੈਰਾਂ ਨੇ ਜਿਸ ਪਾਸੇ ਜਾਣਾ ਹੈ ਵਿਚਾਰ ਪੂਰਵਕ। ਵਿਚਾਰ ਤੋਂ ਖਾਲੀ ਉਹ ਕਿਸੇ ਵੀ ਗਿਆਨ ਇੰਦਰੇ ਨੂੰ ਰਹਿਣ ਨਹੀਂ ਦਿੰਦਾ। ਐਸੇ ਮਨੁੱਖ ਨੂੰ ਕਹਿੰਦੇ ਹੁੰਦੇ ਸਨ ਬ੍ਰਾਹਮਣ, ਆਪਣੇ ਸਿਰ ਦੀ ਵਰਤੋਂ ਜੋ ਬਹੁਤ ਕਰਦਾ ਹੈ, ਦਾਰਸ਼ਨਿਕ ਹੈ, ਚਿੰਤਕ ਹੈ, ਫਿਲਾਸਫਰ ਹੈ, ਹਰ ਗੱਲ ਨੂੰ ਉਹ ਸਿਰ ਨੂੰ ਅੱਗੇ ਕਰਕੇ ਹੀ ਕਰਦਾ ਹੈ।
ਚਿੰਤਨ ਕਰਦਾ ਹੈ, ਸੰਸਾਰ ਦਾ ਚਿੰਤਨ ਕਰਦਾ ਹੈ, ਨਿਰੰਕਾਰ ਦਾ, ਉਸ ਵਕਤ ਇਸ ਤਰ੍ਹਾਂ ਦੇ ਮਨੁੱਖ ਨੂੰ ਸਿਰਮੌਰ ਗਿਣ ਲਿਆ ਗਿਆ, ਭਾਵੇਂ ਟਾਵੇਂ ਟਾਵੇਂ ਸਨ। ਇਹਨਾਂ ਨੂੰ ਕਹਿੰਦੇ ਸਨ ਬ੍ਰਾਹਮਣ, ਜਿਹਦਾ ਮਨ ਬ੍ਰਹਮ ਦੀ ਤਰ੍ਹਾਂ ਹੈ, ਜ਼ਾਤ ਨਹੀਂ ਸੀ ਇਹ। ਕਬੀਰ ਵੀ ਕਹਿੰਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਅਸੀਂ ਉਸ ਨੂੰ ਬ੍ਰਾਹਮਣ ਕਹਿੰਦੇ ਹਾਂ ਜੋ ਹਰ ਵਕਤ ਬ੍ਰਹਮ ਦੀ ਵਿਚਾਰ ਕਰੇ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਬ੍ਰਹਮ ਬਿੰਦੇ ਸੇ ਬ੍ਰਾਹਮਣਾ, ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਕਿਆ ਸਾਰੀ ਸ੍ਰਿਸ਼ਟੀ ਬ੍ਰਾਹਮਣ ਹੋ ਗਈ? ਮਹਾਰਾਜ ਕਹਿੰਦੇ ਧਰਮ ਕੀ ਗਤ ਰਹੀ, ਧਰਮ ਨਹੀਂ ਚੱਲ ਰਿਹਾ ਤੋ ਬ੍ਰਾਹਮਣ ਨਾਲ ਧਰਮ ਚੱਲਦਾ ਹੈ। ਮੈਂ ਫਿਰ ਅਰਜ਼ ਕਰਾਂ, ਬ੍ਰਾਹਮਣ ਤੋਂ ਮੁਰਾਦ ਕੋਈ ਜ਼ਾਤ ਨਾ ਲੈਣੀ। ਇਸ ਨੂੰ ਇਸ ਤਰ੍ਹਾਂ ਕਹਿੰਦੇ ਨੇ, ਜਨਮ ਤੋਂ ਕੋਈ ਧਾਰਮਿਕ ਨਹੀਂ ਆਉਂਦਾ, ਜੀਵਨ ਤੋਂ ਧਾਰਮਿਕ ਹੁੰਦਾ। ਜਨਮ ਤੋਂ ਕੋਈ ਬ੍ਰਾਹਮਣ ਨਹੀਂ ਆਉਂਦਾ, ਜੀਵਨ ਤੋਂ ਬ੍ਰਾਹਮਣ ਆਉਂਦਾ। ਜਨਮ ਤੋਂ ਕੋਈ ਭਗਤ ਨਹੀਂ ਆਉਂਦਾ, ਜੀਵਨ ਤੋਂ ਭਗਤ ਆਉਂਦਾ। ਕਿਸੇ ਹੱਦ ਤੱਕ ਜੋ ਦਾਰਸ਼ਨਿਕ ਫਿਲਾਸਫਰ ਆਪਣੇ ਸਿਰ ਦੀ ਵਰਤੋਂ ਬਹੁਤ ਕਰਦੇ ਸਨ, ਸਮਾਂ ਪਾ ਕੇ ਉਹਨਾਂ ਦੀ ਔਲਾਦ ਨੂੰ ਵੀ ਬ੍ਰਾਹਮਣ ਕਹਿਣਾ ਸ਼ੁਰੂ ਹੋ ਗਿਆ। ਭਾਰਤ ਦੇ ਵਿੱਚ ਜੈਸੇ ਕੋਈ ਥਾਣੇਦਾਰ ਹੈ ਤੇ ਉਹਦੀ ਘਰਵਾਲੀ ਨੂੰ ਕਹਿੰਦੇ ਨੇ ਥਾਣੇਦਾਰ ਨੇ, ਭਾਵੇਂ ਥਾਣੇ ਦਾ ਉਸਨੇ ਮੂੰਹ ਨਾ ਦੇਖਿਆ ਹੋਵੇ ਤੇ ਭਾਵੇਂ ਕੋਈ ਕਾਨੂੰਨ ਨੂੰ ਸਮਝਦੀ ਵੀ ਨਾ ਹੋਵੇ, ਪਰ ਚੂੰਕਿ ਥਾਣੇਦਾਰ ਦੀ ਵਹੁਟੀ ਹੈ ਤਾਂ ਥਾਣੇਦਾਰ ਨੇ। ਇਸ ਤਰ੍ਹਾਂ ਦਾ ਸਿਲਸਿਲਾ ਭਾਰਤ ਵਿੱਚ ਅਜੇ ਵੀ ਜਾਰੀ ਹੈ। ਜਿਹੜਾ ਲਕਬ, ਜਿਹੜਾ ਅਹੁਦਾ ਪਤੀ ਨਾਲ ਜੁੜਿਆ ਹੋਇਆ ਹੈ, ਪਤਨੀ ਨਾਲ ਜੋੜ ਦਿੰਦੇ ਨੇ, ਭਾਵੇਂ ਪਤਨੀ ਉਸ ਅਹੁਦੇ ਵਿੱਚ ਹੋਵੇ ਭਾਵੇਂ ਨਾ ਹੋਵੇ। ਪ੍ਰਾਚੀਨ ਕਾਲ ਵਿੱਚ ਐਸਾ ਚੱਲ ਪਿਆ, ਪਿਤਾ ਦੀਆਂ ਖੂਬੀਆਂ, ਪਿਤਾ ਦੀ ਮਹਾਨਤਾ ਪੁੱਤਰ ਨਾਲ ਜੋੜਨ ਲੱਗ ਪਿਆ। ਕੋਈ ਜ਼ਰੂਰੀ ਨਹੀਂ ਸੀ, ਬ੍ਰਾਹਮਣ ਦੀ ਔਲਾਦ ਨੂੰ ਵੀ ਲੋਕੀ ਬ੍ਰਾਹਮਣ ਕਹਿਣ ਲੱਗ ਪਏ, ਜਦ ਕਿ ਬ੍ਰਾਹਮਣ ਉਸ ਨੂੰ ਕਹਿੰਦੇ ਨੇ ਬ੍ਰਹਮ ਬਿੰਦੇ ਸੇ ਬ੍ਰਾਹਮਣ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਜੋ ਹਰ ਵਕਤ ਬ੍ਰਹਮ ਦੀ ਵਿਚਾਰ ਕਰਦਾ ਹੈ ਬ੍ਰਾਹਮਣ, ਬ੍ਰਾਹਮਣ ਨਾਲ ਧਰਮ ਚੱਲਦਾ ਹੈ।
ਸ੍ਰਿਸ਼ਟੀ ਦੇ ਵਿੱਚ ਬ੍ਰਾਹਮਣ ਕੋਈ ਕੋਈ ਹੈ, ਸਾਰੇ ਬ੍ਰਾਹਮਣ ਨਹੀਂ ਨੇ। ਮਹਾਰਾਜ ਕਹਿੰਦੇ ਨੇ ਸ੍ਰਿਸ਼ਟ ਸਭ ਇੱਕ ਵਰਨ ਹੋਈ, ਕਿਆ ਸਾਰੀ ਸ੍ਰਿਸ਼ਟੀ ਬ੍ਰਾਹਮਣ ਹੋ ਗਈ? ਕਤਈ ਨਹੀਂ। ਅਗਰ ਹੁੰਦੀ ਤਾਂ ਧਰਮ ਚੱਲਣਾ ਸੀ। ਕਿਆ ਸਾਰੀ ਸ੍ਰਿਸ਼ਟੀ ਛਤਰੀ ਹੋ ਗਈ? ਖੱਤਰੀ ਨਾਲ ਵੀ ਧਰਮ ਚੱਲਦਾ ਹੈ। ਮਹਾਰਾਜ ਕਹਿੰਦੇ ਨੇ ਖੱਤਰੀਆਂ ਤਾਂ ਧਰਮ ਛੋੜਿਓ ਤੇ ਛੱਡ ਬੈਠੇ। ਛਤਰੀ ਕਿਹਨੂੰ ਕਹਿੰਦੇ ਨੇ? ਜੋ ਸੂਰਬੀਰ ਹੋਵੇ, ਖੱਤਰੀ ਸੋ ਜੋ ਕਰਮਾ ਕਾ ਸੂਰ, ਤੇ ਹਰ ਜਗ੍ਹਾ ਮਜ਼ਲੂਮ ਦੇ ਪੱਖ ਦੇ ਵਿੱਚ ਖੜਾ ਹੋ ਜਾਏ ਉਹਦੀ ਹਿਫਾਜ਼ਤ ਲਈ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਪਤਾ ਹੈ ਸ਼ਲੋਕ ਕਿਹੜੀ ਥਾਂ ਤੇ ਹੈ? ਉੱਪਰ ਸ਼ਬਦ ਹੈ ਰਾਜਨ ਕੌਣ ਤੁਮਾਰੇ ਆਵੇ, ਇਹ ਕਬੀਰ ਦਾ ਸ਼ਬਦ ਹੈ। ਐਸੋ ਭਾਵ ਬਿਦਰ ਕੋ ਦੇਖਿਓ ਉਹ ਗਰੀਬ ਮੋਹਿ ਭਾਵੇ। ਕ੍ਰਿਸ਼ਨ ਨੇ ਗਰੀਬ ਨੂੰ ਚੁਣਿਆ, ਉਸ ਗਰੀਬ ਨੂੰ ਜੋ ਭਗਤ ਵੀ ਸੀ, ਭਾਵਨਾ ਨਾਲ ਭਰਿਆ ਹੋਇਆ ਸੀ। ਰਾਤ ਬਿਦਰ ਦੇ ਘਰ ਕੱਟੀ, ਦੁਰਯੋਧਨ ਦੇ ਨਹੀਂ। ਫਿਰ ਪਾਂਡਵ ਮਜ਼ਲੂਮ ਸਨ, ਮਜ਼ਲੂਮ ਦੇ ਪੱਖ ਦੇ ਵਿੱਚ ਖੜੇ ਹੋ ਗਏ, ਦੁਰਯੋਧਨ ਦੇ ਪੱਖ ਦੇ ਚ ਨਹੀਂ। ਫਿਰ ਥੱਲੇ ਇਸ ਸ਼ਬਦ ਦੇ ਸ਼ਲੋਕ ਹੈ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਇੱਥੇ ਦੀਨ ਦੇ ਅਰਥ ਗਰੀਬ ਹੈ, ਨਿਮਾਣਾ ਨਿਤਾਣਾ। ਦੀਨ ਸ਼ਬਦ ਉਰਦੂ ਫਾਰਸੀ ਦਾ ਹੋਵੇ ਤੇ ਇਹਦੇ ਅਰਥ ਬਣ ਜਾਂਦੇ ਨੇ ਧਰਮ। ਜੈਸੇ ਕਬੀਰ ਕਹਿੰਦੇ ਨੇ ਦੀਨ ਬਿਸਾਰਿਓ ਰੇ ਦੀਵਾਨੇ, ਦੀਨ ਬਿਸਾਰਿਓ ਰੇ। ਇੱਥੇ ਦੀਨ ਦੇ ਅਰਥ ਧਰਮ ਨੇ, ਵੀ ਤੂੰ ਤੇ ਧਰਮ ਹੀ ਭੁਲਾ ਦਿੱਤਾ। ਪਰ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਇੱਥੇ ਦੀਨ ਦੇ ਅਰਥ ਗਰੀਬ ਨੇ, ਨਿਮਾਣਾ ਨਿਤਾਣਾ ਹੈ। ਦੀਨਨ ਕੀ ਪ੍ਰਿਤਪਾਲ ਕਰੇ ਨਿਤ ਸੰਤ ਉਬਾਰ ਗਨੀਮਨ ਗਾਰੇ। ਇੱਥੇ ਦੀਨਨ ਦੇ ਅਰਥ ਹੈ ਨਿਮਾਣਾ ਨਿਤਾਣਾ ਗਰੀਬ ਲਾਗਰ। ਦੀਨ ਸ਼ਬਦ ਸੰਸਕ੍ਰਿਤ ਦਾ ਹੋਵੇ, ਇਹਦੇ ਅਰਥ ਨੇ ਗਰੀਬ, ਮਜ਼ਲੂਮ, ਕਮਜ਼ੋਰ। ਦੀਨ ਸ਼ਬਦ ਉਰਦੂ ਫਾਰਸੀ ਦਾ ਹੋਵੇ ਤੇ ਇਹਦੇ ਅਰਥ ਨੇ ਧਰਮ। ਕਰਮ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਕੰਮ, ਕੀ ਕਰਮ ਕਰਦਾ ਹੈ, ਕੀ ਕੰਮ ਕਰਦਾ ਹੈ। ਪਰ ਕਰਮ ਸ਼ਬਦ ਉਰਦੂ ਫਾਰਸੀ ਦਾ ਹੋਵੇ, ਇਹਦੇ ਅਰਥ ਬਣਦੇ ਨੇ ਬਖਸ਼ਿਸ਼, ਫਲਾਣੇ ਤੇ ਖੁਦਾ ਦਾ ਕਰਮ ਹੋ ਗਿਆ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੇ ਸ਼ਬਦ ਸੰਸਕ੍ਰਿਤ ਨੁਮਾ ਨੇ, ਬਹੁਤ ਸਾਰੇ ਉਰਦੂ, ਫਾਰਸੀ, ਅਰਬੀ ਨੁਮਾ ਨੇ। ਅਗਰ ਭਾਸ਼ਾ ਦਾ ਬੋਧ ਨਾ ਹੋਵੇ ਤਾਂ ਕਈ ਦਫਾ ਅਰਥਾਂ ਦਾ ਅਨਰਥ ਹੋ ਜਾਂਦਾ। ਉਹ ਸੂਰਬੀਰ ਹੈ, ਉਹ ਖੱਤਰੀਏ ਕੌਣ, ਜੋ ਲੜੇ ਦੀਨ ਕੇ ਹੇਤ, ਜੋ ਕਮਜ਼ੋਰ ਦੀ ਖਾਤਰ ਲੜੇ, ਕਮਜ਼ੋਰ ਦੇ ਪੱਖ ਦੇ ਵਿੱਚ ਖੜਾ ਹੋ ਜਾਏ। ਛਤਰੀ ਦੇ ਨਾਲ ਧਰਮ ਚੱਲਦਾ ਹੈ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ, ਧਰਮ ਨਹੀਂ ਚੱਲ ਰਿਹਾ। तो क्या ਸਾਰੀ ਧਰਤੀ ਖੱਤਰੀ ਹੋ ਗਈ? ਕਤਈ ਨਹੀਂ। ਖੱਤਰੀ ਨਾਲ ਧਰਮ ਚੱਲਦਾ ਹੈ। ਧਰਮ ਕੀ ਗਤ ਰਹੀ, ਕਿਆ ਸਾਰੀ ਸ੍ਰਿਸ਼ਟੀ ਸ਼ੂਦਰ ਹੋ ਗਈ? ਮੈਂ ਅਰਜ਼ ਕਰਾਂ, ਸ਼ੂਦਰ ਨਾਲ ਵੀ ਧਰਮ ਚੱਲਦਾ ਹੈ। ਸ਼ੂਦਰ ਵੀ ਕੋਈ ਜ਼ਾਤ ਨਹੀਂ, ਬ੍ਰਾਹਮਣ ਵੀ ਕੋਈ ਜ਼ਾਤ ਨਹੀਂ ਸੀ, ਖੱਤਰੀ ਵੀ ਕੋਈ ਜ਼ਾਤ ਨਹੀਂ ਸੀ। ਇੱਕ ਸੁਭਾਅ ਦਾ ਨਾਂ ਸੀ, ਮਨੋਬਿਰਤੀਆਂ ਦਾ ਨਾਂ ਸੀ। ਸ਼ੂਦਰ ਜਿਹਨੂੰ ਸੇਵਾ ਕਰਨ ਦੇ ਚ ਰਸ ਆਵੇ, ਜਿਹਨੂੰ ਸੇਵਾ ਕਰਨ ਦੇ ਚ ਆਨੰਦ ਆਵੇ। ਅਲੱਗ-ਅਲੱਗ ਸੁਭਾਅ ਦੇ ਮਨੁੱਖ ਹੁੰਦੇ ਨੇ। ਪ੍ਰਾਚੀਨ ਰਿਸ਼ੀ ਮੁਨੀਆਂ ਨੇ ਦੇਖਿਆ, ਕੋਈ ਆਪਣੇ ਸਿਰ ਦੀ ਵਰਤੋਂ ਜ਼ਿਆਦਾ ਕਰਦਾ ਹੈ, ਬ੍ਰਾਹਮਣ। ਛਤਰੀ ਨੂੰ ਹੱਥ ਆਖਿਆ ਗਿਆ, ਸ਼ੂਦਰ ਨੂੰ ਪੈਰ ਆਖਿਆ ਗਿਆ। ਸਾਰੇ ਸਰੀਰ ਦਾ ਭਾਰ ਪੈਰ ਚੁੱਕਦੇ ਨੇ, ਪੇਟ ਦਾ, ਸਿਰ ਦਾ, ਹੱਥਾਂ ਦਾ। ਜਿਹੜਾ ਭਾਰੀ ਕੰਮ ਤੇ ਕਰ ਸਕਦਾ ਹੈ, ਸੂਖਸ਼ਮ ਬਾਰੀਕ ਨੇ। ਮੇਰੇ ਕੋਲ ਇੱਕ ਸੰਤ ਨੇ ਵਿਦਿਆਰਥੀ ਭੇਜਿਆ ਸੀ, ਬਹੁਤ ਪੁਰਾਣੀ ਗੱਲ, ਵੀ ਗਿਆਨੀ ਜੀ ਨੂੰ 2-3 ਸਾਲ ਤੁਸੀਂ ਰੱਖ ਲਓ, ਪਾਠ ਚੰਗਾ ਕਰ ਲੈਂਦਾ, ਤੁਹਾਡੇ ਨਾਲ ਰਹੇਗਾ ਤਾਂ ਗੁਰਬਾਣੀ ਦੀ ਵਿਚਾਰ ਸਿੱਖ ਜਾਏਗਾ, ਕਥਾਕਾਰ ਬਣ ਜਾਏਗਾ, ਡੇਰੇ 'ਚ ਲੋੜ ਹੈ। ਉਹਨੂੰ ਮੈਂ ਪੋਥੀ ਪੜ੍ਹਨ ਵਾਸਤੇ ਕਹਿੰਦਾ ਸੀ, ਨਹੀਂ ਪੜ੍ਹਦਾ ਸੀ। ਉਹ ਸੰਗਤ ਵਿੱਚ, ਕਥਾ ਦੇ ਵਿੱਚ ਵੀ ਨਾ ਬੈਠੇ। ਮੈਨੂੰ ਖੁਦ ਹੈਰਾਨਗੀ, ਮੈਂ ਕਿਹਾ ਵੀ ਇਹਨੂੰ ਭੇਜਿਆ ਪਰ ਇਹਦੀ ਤੇ ਕੋਈ ਰੁਚੀ ਨਹੀਂ। ਮੈਂ ਕਈ ਦਫਾ ਉਹਨੂੰ ਕੁਝ ਲਿਖ ਕੇ ਦੇਣਾ ਚਾਹਾਂ, ਉਹਦੀ ਲਿਖਣ ਦੀ ਵੀ ਰੁਚੀ ਨਹੀਂ ਸੀ।
1.5 ਮਹੀਨੇ ਬਾਅਦ ਉਹ ਆਪ ਮੈਨੂੰ ਕਹਿਣ ਲੱਗਾ, ਗਿਆਨੀ ਜੀ ਮੈਂ ਜਾਣਾ ਹੈ। ਮੈਂ ਕਿਹਾ ਸੰਤਾਂ ਨੇ ਤੇ ਮੈਨੂੰ ਇੰਜ ਕਿਹਾ ਸੀ, ਪਰ ਜਾਣਾ ਹੈ, ਗੱਲ ਕੀ ਹੈ, ਤੈਨੂੰ ਤਕਲੀਫ ਕੀ ਹੈ? ਕਹਿੰਦੇ ਤੁਹਾਡੇ ਨਾਲ ਕੋਈ ਕੰਮ ਤੇ ਹੈ ਨਹੀਂ, ਕੋਈ ਲੰਗਰ ਬਣਾਉਣਾ ਹੋਵੇ, ਕੋਈ ਥੱਪੜ ਝਾੜਨੇ ਹੋਣ, ਕੱਪੜੇ ਵੀ ਤੁਹਾਡੇ ਦੂਜੇ ਲੈ ਜਾਂਦੇ ਨੇ, ਉਹ ਧੋਂਦੇ ਨੇ, ਤੇ ਸੇਵਾ ਤਾਂ ਕੁਝ ਹੈ ਨਹੀਂ, ਸਾਡਾ ਸਮਾਂ ਨਹੀਂ ਪਾਸ ਹੁੰਦਾ। ਇਹ ਪੜ੍ਹਨਾ ਲਿਖਣਾ ਸਿਰ ਖਪਾਣਾ ਮੇਰੇ ਕੋਲ ਨਹੀਂ ਆਉਂਦਾ। ਸਿੱਧਾ ਹੀ ਕਹਿ ਦਿੱਤਾ, ਇਹ ਸਿਰ ਖਪਾਣਾ ਮੇਰੇ ਕੋਲ ਨਹੀਂ ਆਉਂਦਾ, ਕੋਈ ਸੇਵਾ ਤਾਂ ਹੈ ਨਹੀਂ ਤੁਹਾਡੇ ਨਾਲ, ਡੇਰੇ 'ਚ ਉੱਥੇ ਬੜੀ ਸੇਵਾ, ਆਪਾਂ ਉੱਥੇ ਹੀ ਜਾਂਦੇ ਹਾਂ। ਫਿਰ ਮੈਂ ਸੰਤਾਂ ਨੂੰ ਫੋਨ ਤੇ ਕਿਹਾ, ਮੈਂ ਕਿਹਾ ਇਹ ਸ਼ੂਦਰ ਹੈ, ਇਹ ਬ੍ਰਾਹਮਣ ਨਹੀਂ ਹੈ, ਇਹ ਸਿਰ ਤੋਂ ਹੀ ਵਰਤੋਂ ਨਹੀਂ ਕਰਦਾ, ਇਹਨੂੰ ਭਾਰੀ ਕੰਮ ਚਾਹੀਦਾ, ਜਿਵੇਂ ਸਾਰੇ ਸਰੀਰ ਦਾ ਭਾਰ ਪੈਰ ਚੁੱਕਦੇ ਨੇ, ਇਹਨੂੰ ਵਜ਼ਨੀ ਕੰਮ ਚਾਹੀਦਾ। ਕੱਪੜ ਝਾੜਨੇ ਹੋਣ, ਬੁਹਾਰੀ ਦੇਣੀ ਹੋਵੇ, ਭਾਂਡੇ ਮਾਂਜਣੇ ਹੋਣ, ਲੰਗਰ ਬਣਾਉਣਾ ਹੋਵੇ, ਆਟਾ ਗੁੰਨਣਾ ਹੋਵੇ, ਕੱਪੜੇ ਧੋਣੇ ਹੋਣੇ, ਕਰ ਸਕਦਾ ਹੈ। ਪੜ੍ਹਨਾ ਲਿਖਣਾ ਉਹਨੂੰ ਤਾਂ ਸਿਰ ਖਪਾਣਾ ਕਹਿੰਦਾ। ਮੈਂ ਕਿਹਾ ਤੁਸੀਂ ਗਲਤ ਬੰਦਾ ਮੇਰੇ ਕੋਲ ਭੇਜ ਦਿੱਤਾ, ਇਹਨੂੰ ਸੇਵਾ ਤੇ ਲਾਓ, ਇਹ ਸੇਵਾ ਕਰਕੇ ਵੀ ਪ੍ਰਭੂ ਨੂੰ ਪ੍ਰਾਪਤ ਕਰ ਸਕਦਾ। ਅਗਰ ਸੇਵਾ ਦੇ ਸ਼ਰਧਾ ਹੋਈ, ਭਾਵਨਾ ਹੋਈ, ਅਗਰ ਸੇਵਾ ਦੇ ਚ ਲਗਨ ਹੋਈ, ਜੋ ਸੇਵਾ ਕਰਕੇ ਖੁਸ਼ ਹੋਵੇ, ਪ੍ਰਸੰਨ ਹੋਵੇ ਤੇ ਪ੍ਰਭੂ ਜਾਣ ਕੇ ਅਗਲੇ ਦੀ ਸੇਵਾ ਕਰੇ, ਉਹਨੂੰ ਸ਼ੂਦਰ ਕਹਿੰਦੇ ਸਨ। ਸ਼ੂਦਰ ਦਾ ਮਤਲਬ ਇਹ ਨਹੀਂ ਸੀ ਜੋ ਬਾਅਦ ਵਿੱਚ ਸਮਝ ਲਿਆ ਗਿਆ। ਬ੍ਰਾਹਮਣ ਦਾ ਮਤਲਬ ਇਹ ਸੀ ਜੋ ਹਰ ਵਕਤ ਸਿਰ ਦੀ ਵਰਤੋਂ ਕਰੇ, ਹਰ ਵਕਤ ਵਿਚਾਰਾਂ 'ਚ ਖੋਇਆ ਰਹੇ। ਐਸਾ ਮਨੁੱਖ ਭੀੜ ਭਾੜ ਨੂੰ ਵੀ ਪਸੰਦ ਨਹੀਂ ਕਰੇਗਾ। ਇਹ ਵੀ ਮੈਂ ਅਰਜ਼ ਕਰਾਂ, ਇਕਾਂਤਵਾਸੀ, ਕਿਉਂਕਿ ਉਹਦੇ ਕੋਲ ਆਪਣੇ ਵਿਚਾਰਾਂ ਦੀ ਭੀੜ ਹੁੰਦੀ ਹੈ, ਹਰ ਵਕਤ ਆਪਣੇ ਵਿਚਾਰਾਂ 'ਚ ਰਹਿੰਦਾ ਹੈ। ਇੰਜ ਕਹਿ ਲਓ ਹਰ ਵਕਤ ਆਪਣੇ ਨੇੜੇ ਰਹਿੰਦਾ ਹੈ। ਦੂਸਰੀ ਹੋਰ ਕਸੌਟੀ, ਜੋ ਆਪਣੇ ਨਾਲ ਨਹੀਂ ਬੈਠ ਸਕਦਾ, ਹਰ ਵਕਤ ਭੀੜ ਦੂਜਾ ਤੀਜਾ ਚਾਹੀਦਾ ਹੈ, ਉਹ ਬ੍ਰਾਹਮਣ ਨਹੀਂ ਹੈ, ਉਹ ਬ੍ਰਾਹਮਣ ਨਹੀਂ ਹੈ। ਪੁੱਤਰ ਨਾਲ ਬੈਠ ਸਕਦਾ ਹੈ, ਮਿੱਤਰ ਨਾਲ ਬੈਠ ਸਕਦਾ ਹੈ, ਪਿਤਾ ਨਾਲ ਬੈਠ ਸਕਦਾ ਹੈ, ਭੀੜ ਭਾੜ ਦੇ ਵਿੱਚ ਬੈਠ ਸਕਦਾ ਹੈ, ਆਪਣੇ ਨਾਲ ਨਹੀਂ ਬੈਠ ਸਕਦਾ। ਇਹ ਹੋਰ ਕਿਸੇ ਵਰਨ ਦਾ ਮਨੁੱਖ ਹੈ, ਬ੍ਰਾਹਮਣ ਨਹੀਂ ਹੈ। ਇੱਕ ਗਾਥਾ ਵੀ ਇਸ ਸੰਬੰਧ ਵਿੱਚ ਮੈਂ ਆਪ ਨੂੰ ਸਰਵਨ ਕਰਾਵਾਂ। ਰਿਸ਼ੀ ਯਾਗਵਲਕ ਹੋਏ ਨੇ, ਬੜੇ ਉੱਘੇ ਵਿਚਾਰਕ ਸਨ।
ਗੰਗਾ ਤਟ ਤੇ ਬੈਠੇ ਸਨ, ਧਿਆਨ ਸਾਧਨਾ ਪਏ ਕਰਦੇ ਸਨ। ਦੂਰੋਂ ਉਹਨਾਂ ਦੇ ਮਿੱਤਰ ਨੇ ਦੇਖਿਆ ਬਈ ਦੁਪਹਿਰ ਦਾ ਵਕਤ ਹੈ ਤੇ ਸੰਤ ਕੱਲਾ ਬੈਠਾ ਗੰਗਾ ਦੇ ਤਟ ਤੇ। ਤੇ ਆਮ ਕਹਾਵਤ ਇਹ ਆਉਂਦੀ ਏ, ਕੱਲਾ ਤੇ ਰੱਬ ਵੀ ਨਾ ਹੋਵੇ, ਪਰ ਹੁਣ ਕੌਣ ਦੱਸੇ ਰੱਬ ਤੇ ਹੈ ਹੀ ਕੱਲਾ, ਉਹ ਤੇ ਹੈ ਹੀ ਕੱਲਾ। ਮਨੁੱਖ ਨੂੰ ਹਰ ਵਕਤ ਦੂਜਾ ਚਾਹੀਦਾ ਹੈ, ਕਾਰਨ ਆਪਣੇ ਨਾਲ ਮਨੁੱਖ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮਨੁੱਖ ਹਰ ਵਕਤ ਦੂਜੇ ਦੇ ਨਾਲ ਹੈ, ਆਪਣੇ ਨਾਲ ਨਹੀਂ ਹੈ। ਤੇ ਜੋ ਆਪਣੇ ਨਾਲ ਨਹੀਂ ਹੈ ਉਹ ਸਰੋਤਾ ਵੀ ਨਹੀਂ, ਗੁਰਬਾਣੀ ਨਹੀਂ ਸੁਣ ਸਕੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਰਬਾਣੀ ਉਚਾਰਨ ਕਰਨ ਨਾਲੋਂ, ਗੁਰਬਾਣੀ ਬੋਲਣ ਨਾਲੋਂ ਹਜ਼ਾਰਾਂ ਨਹੀਂ ਲੱਖਾਂ ਗੁਣਾ ਸੁਣਨਾ ਔਖਾ ਹੈ। ਸੁਣ ਤੇ ਉਹ ਸਕੇਗਾ ਜੋ ਆਪਣੇ ਨੇੜੇ ਹੈ, ਨਹੀਂ ਤੇ ਸੁਣ ਹੀ ਨਹੀਂ ਸਕੇਗਾ। ਜੋ ਦੂਜੇ ਦੇ ਨੇੜੇ ਕਿਸ ਤਰ੍ਹਾਂ ਸੁਣੇਗਾ? ਕੰਨ ਤੇ ਉਹਦੇ ਨਾਲ ਲੱਗੇ ਹੋਏ ਨੇ। ਇਸ ਵਾਸਤੇ ਗੁਰਮਤਿ ਵਿੱਚ ਧਿਆਨ ਸਾਧਨਾ ਹੈ ਸ਼ਬਦ ਨੂੰ ਸੁਣਨਾ। ਧੁਨ ਮੇ ਧਿਆਨ, ਸ਼ਬਦ ਦੇ ਵਿੱਚ ਧਿਆਨ। ਤੇ ਸ਼ਬਦ ਦੇ ਵਿੱਚ ਧਿਆਨ ਕੀ? ਸੁਣਨਾ। ਧੁਨ ਨੂੰ ਤੇ ਸੁਣਨਾ ਹੀ ਆਉਂਦਾ। ਸੁਣ ਉਹ ਸਕਦਾ ਹੈ ਜੋ ਆਪਣੇ ਨੇੜੇ ਹੋਵੇ। ਬੋਲਣ ਲੱਗਿਆਂ ਧਿਆਨ ਦੂਜੇ ਤੇ ਆਉਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਤੇ ਆਉਂਦਾ ਹੈ। ਕਦੀ ਇਸ ਨੂੰ ਵੀ ਲੈਣਾ ਗਹਿਰਾਈ ਨਾਲ। ਦੂਜੇ ਤੇ ਧਿਆਨ ਨਹੀਂ, ਬੋਲ ਨਹੀਂ ਸਕੋਗੇ। ਆਪਣੇ ਵਿੱਚ ਧਿਆਨ ਨਹੀਂ ਤਾਂ ਸੁਣ ਵੀ ਨਹੀਂ ਸਕੋਗੇ। ਆਪਣੇ ਨੇੜੇ ਹੀ ਧਿਆਨ ਨਹੀਂ ਹੈ, ਕੀ ਸੁਣੋਗੇ, ਕਿਸ ਤਰ੍ਹਾਂ ਸੁਣੋਗੇ? ਸੁਣਨਾ ਹੀ ਧਿਆਨ ਸਾਧਨਾ ਹੈ। ਕੌਣ ਸੁਣੇਗਾ? ਜੋ ਆਪਣੇ ਨੇੜੇ ਹੈ, ਨਹੀਂ ਤੇ ਨਹੀਂ ਸੁਣ ਸਕਦਾ। ਜੋ ਆਪਣੇ ਤੋਂ ਦੂਰ ਹੈ ਕਿਸ ਤਰ੍ਹਾਂ ਸੁਣੇਗਾ? ਸੁਣਨਾ ਬਹੁਤ ਵੱਡੀ ਕਲਾ ਹੈ। ਉਪਨਿਸ਼ਦਾਂ ਦੇ ਰਿਸ਼ੀ ਤੇ ਇੱਥੇ ਤੱਕ ਕਹਿੰਦੇ ਨੇ ਸ਼ਰੁਤਵਾ ਧਰਮੰ ਵਿਜਾਨਾਤੀ। ਉਹ ਇੰਜ ਕਹਿੰਦੇ ਨੇ ਸਰਵਨ ਕਰਨੇ ਸੇ ਹੀ ਧਰਮ ਕੀ ਪ੍ਰਾਪਤੀ ਹੈ। ਧਰਮ ਮਿਲਦਾ ਸੁਣ ਕੇ। ਮਹਾਰਾਜ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ ਸੁਣੀਏ ਦੁੱਖ ਪਾਪ ਕਾ ਨਾਸ। ਸੁਣ ਕੇ ਬੰਦਾ ਸਿੱਧ ਬਣ ਜਾਂਦਾ ਹੈ, ਪੀਰ ਬਣ ਜਾਂਦਾ ਹੈ, ਨਾਥ ਬਣ ਜਾਂਦਾ ਹੈ, ਗਿਆਨੀ ਬਣ ਜਾਂਦਾ ਹੈ, ਦਾਨੀ ਬਣ ਜਾਂਦਾ ਹੈ। ਉਹ ਇਤਨਾ ਪਾਵਨ ਹੋ ਜਾਂਦਾ ਹੈ, 68 ਤੀਰਥ ਉਸ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ। ਸੁਣੀਏ ਅੱਠ ਛੱਡ ਕਾਸ਼ਨਾ। ਉਹਨੂੰ ਸਾਰੇ ਤਨ ਦੇ ਭੇਦ ਦਾ ਪਤਾ ਚੱਲ ਜਾਂਦਾ ਹੈ। ਸੁਣੀਏ ਜੋਗ ਜੁਗਤ ਤਨ ਭੇਦ, ਸਾਰੀਆਂ ਤਨ ਦੀਆਂ ਕਿਰਿਆਵਾਂ ਦਾ ਪਤਾ ਚੱਲ ਜਾਂਦਾ ਹੈ। ਸੁਣਨ ਦੀ ਇਤਨੀ ਮਹਿਮਾ ਹੈ। ਤੇ ਇਹ ਸਭ ਕੁਝ ਜੋ ਕਿਸੇ ਨੂੰ ਨਾ ਪ੍ਰਾਪਤ ਹੋਇਆ ਹੋਵੇ ਉਹ ਸਰੋਤਾ ਨਹੀਂ ਹੈ। ਜੇ ਮੈਂ ਕੀਰਤਨ ਸੁਣਨ ਜਾ ਰਿਹਾ, ਸੁਣਨਾ ਕੋਈ ਸੌਖੀ ਖੇਡ ਹੈ? ਲੋਕੀ ਸ਼ੌਕੀਆ ਤੌਰ ਤੇ ਆਪਣੇ ਘਰ ਵੀ ਅਖੰਡ ਪਾਠ ਰਖਾਂਦੇ ਨੇ, ਪਰ ਜਿਸ ਕਮਰੇ ਦੇ ਵਿੱਚ ਰਖਾਂਦੇ ਨੇ ਉੱਥੇ ਵੜਨਾ ਹੀ ਭੁੱਲ ਜਾਂਦੇ ਨੇ, ਕਿਧਰੇ ਸੁਣਨਾ ਨਾ ਪੈ ਜਾ। ਕੌਣ ਸੁਣਦਾ ਹੈ?
ਸੁਣਨਾ ਤਪੱਸਿਆ ਹੈ, ਸੁਣਨਾ ਸਾਧਨਾ ਹੈ, ਸੁਣਨਾ ਬਹੁਤ ਕਰੜੀ ਮਿਹਨਤ ਹੈ ਔਰ ਬਿਨਾਂ ਇਕਾਗਰਤਾ ਤੋਂ ਨਹੀਂ ਸੁਣਿਆ ਜਾ ਸਕਦਾ। ਜੋ ਆਪਣੇ ਨੇੜੇ ਨਹੀਂ ਹੈ, ਨਹੀਂ ਸੁਣ ਸਕਦਾ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।